ਨੇ।
ਹੁਣ ਅਨਲੌਕ
ਅੱਜ ਅਸੀਂ ਹੈਗੇ ਆ ਜੀ ਫਾਜ਼ਿਲਕਾ ਦੇ ਪਿੰਡਾਂ ਦੇ ਵਿੱਚ। ਕਿਹੜਾ ਪਿੰਡ ਪੈਂਦਾ ਵੀਰੇ ਇਹ?
ਇਹ ਗੁਲਾਬਾ, ਤੇਜਾ ਰਵੇਲਾ, ਕਾਵਾਂ ਵਾਲੀ ਪੱਤਨ ਪੈਂਦਾ ਮੇਰੇ ਤਾਂ।
ਕਾਵਾਂ ਵਾਲੀ ਪੱਤਣ, ਗੁਲਾਬਾ, ਤੇਜਾ। ਸੋ ਬਾਈ ਹਰਜੀਤ ਹਰਮਨ ਨਾਲ ਹੈ, ਰਵਿੰਦਰ ਹੋਣੀ ਉਧਰ ਵੇਟ ਕਰਦੇ ਨੇ।
ਮਾਰ ਸੋਨਾ ਮਾਰ ਕੇਵਾ।
ਟਾਈਟ ਕਰਨ ਵਾਸਤੇ।
ਸੋ ਅੱਜ ਦੋ ਬੋਟਾਂ ਜਿਹੜੀਆਂ ਨੇ ਉਹ ਸਾਰੇ ਭਰਾਵਾਂ ਨੇ ਰਲ ਕੇ ਇਹ ਇਸ ਏਰੀਆ ਨੂੰ ਬਹੁਤ ਜ਼ਰੂਰਤ ਸੀਗੀ ਤੇ ਉਹ ਸੇਵਾ ਕੀਤੀ ਹੈ।
ਇਹੀ ਚੀਜ਼ ਆ ਬਾਈ।
ਤੇ ਆਹ ਪਿੰਡ ਦੇਖੋ, ਇਹਨਾਂ ਪਿੰਡਾਂ ਦੇ ਵਿੱਚ ਮਤਲਬ ਕਹਿ ਲਓ ਵੀ ਅੱਧੇ ਦੇ ਲਗਭਗ ਘਰ ਡੁੱਬ, ਦਿਨ ਰਾਤ ਦਿਨ ਰਾਤ ਮਤਲਬ ਸੇਵਾ 'ਚ ਲੱਗੇ ਹੋਏ ਵੀਰ, ਔਰ ਸਾਰਾ ਕਲਾਕਾਰ ਭਾਈਚਾਰਾ ਵੀ ਸਾਰੇ ਪੰਜਾਬ ਦੇ ਨਾਲ ਖੜਾ ਹੈ।
ਵਾਹ, ਆਪਣੀ ਪੁਆਇੰਟ ਤੇ ਚਲੋ।
ਤੇ ਬਹੁਤ ਨੁਕਸਾਨ ਇੱਧਰ ਪਸ਼ੂਆਂ ਦਾ, ਡੰਗਰ ਵੱਛੇ ਦਾ ਔਰ ਮਾਲੀ
ਬਾਈ ਜੀ ਸਤਿ ਸ੍ਰੀ ਅਕਾਲ। ਬਾਈ ਸਤਿ ਸ੍ਰੀ ਅਕਾਲ। ਬਾਈ ਜੀ ਅੱਜ ਆਪਣੇ ਵਿੱਚ ਆਏ ਆ ਪ੍ਰੀਤ ਭਾਜੀ ਤੇ ਹਰਮਨ ਭਾਜੀ ਸਾਡੇ ਨਾਲ ਨੇ, ਤੇ ਇਹਨਾਂ ਨੇ ਅੱਜ ਆਪਾਂ ਨੂੰ ਦੋ ਕਿਸ਼ਤੀਆਂ ਬੋਟ ਭੇਟ
ਟੁੱਟਿਆ ਹੋਇਆ, ਇਹਦਾ ਕਨੈਕਸ਼ਨ ਸਾਰੇ ਟੁੱਟਿਆ ਹੋਇਆ ਬਾਕੀ ਦੇ ਪਿੰਡਾਂ ਨਾਲੋਂ। ਤੇ ਬਾਈ ਹਰਜੀਤ ਹਰਮਨ ਵੀ ਨਾਲ ਨੇ। ਹਰਮਨ ਲਾਈਵ ਆਪਾਂ।
ਹਾਂਜੀ ਬਾਈ।
ਕੀਤੀਆਂ ਨੇ ਇੱਥੇ।
ਅੱਛਾ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜਿੰਨੇ ਵੀ ਪ੍ਰੀਤ ਹਰਪਾਲ ਦੀ ਫੇਸਬੁੱਕ ਤੇ ਜੁੜੇ ਹੋ।
ravinder grewal ਭਾਜੀ, ਇਹ ਸਾਰੀ ਕਲਾਕਾਰ ਇੰਡਸਟਰੀ ਨੇ ਆਪਾਂ ਨੂੰ ਅੱਜ ਦੋ ਬੋਟ ਨਵੀਆਂ ਦਿੱਤੀਆਂ ਨੇ।
ਸੋ ਸਭ ਤੋਂ ਔਖਾ ਕੰਮ ਬਾਈ ਵੀ ਬੇਨਤੀਆਂ ਕਰਦੇ ਨੇ ਵੀ ਰਾਸ਼ਨ ਦੀ ਕਮੀ ਕੋਈ ਨਹੀਂ ਹੈਗੀ, ਤੇ ਦੂਜੇ ਥਾਂ ਪਹੁੰਚਾਉਣ ਦੀ ਕਮੀ ਹੈ, ਸਾਧਨਾਂ ਦੀ ਕਮੀ ਹੈ ਜੋ ਹੈਗੀ ਆ, ਤੇ
ਇਹ ਪ੍ਰੀਤ ਭਾਜੀ ਨੇ, ਠੀਕ ਹੈ ਜੀ, ਤੇ ਇਹ ਹਰਮਨ ਭਾਜੀ ਨੇ ਆਪਣੇ।
ਇਹਦਾ ਪ੍ਰਬੰਧ ਕੀਤਾ ਜਾਵੇ ਵੱਧੋ ਵੱਧ।
ਹਾਂ, ਸੋ ਸੇਵਾ ਜਿਵੇਂ ਰਾਸ਼ਨ ਵੀ ਬਹੁਤ ਚੱਲ ਰਹੀ ਹੈ, ਪਰ ਜਿਹੜੀ ਇਹ ਸੇਵਾ ਇਹ ਬਹੁਤ
ਬਾਕੀ ਠੀਕ ਹੈ।
ਇਹ ਮੈਂ ਆ ਜੀ ਰਵਿੰਦਰ ਵੀਰ।
ਉੱਤਮ ਹੈ। ਇਹ ਬਹੁਤ ਉੱਤਮ ਹੈ ਕਿਉਂਕਿ ਲੋਕਾਂ ਦਾ ਕਨੈਕਸ਼ਨ ਟੁੱਟ ਚੁੱਕਿਆ ਹੈ, ਮਤਲਬ ਆਮ ਪਿੰਡਾਂ ਨਾਲੋਂ, ਸ਼ਹਿਰਾਂ ਨਾਲੋਂ।
ਕਿੰਨਾ ਨਾਲ? ਪ੍ਰੀਤ ਭਾਜੀ ਨਾਲ ਜਾਂ ਹਰਮਨ ਭਾਜੀ ਨਾਲ?
ਸੋ ਮੇਰੀ ਆਪ ਸਭ ਨੂੰ ਰਿਕੁਐਸਟ ਹੈ ਵੀ ਜਿਹੜੇ ਜਿਹੜੇ ਸਰਦੇ ਪੁੱਜਦੇ ਪਰਿਵਾਰ ਨੇ, ਉਹ ਵੱਧ ਤੋਂ ਵੱਧ ਬੋਟਾਂ, ਮੱਛਰਦਾਨੀਆਂ, ਤਰਪਾਲਾਂ, ਇਹਨਾਂ ਦਾ ਇੰਤਜ਼ਾਮ ਕਰੋ, ਇਹਨਾਂ ਦਾ ਇੰਤਜ਼ਾਮ ਕਰੋ।
ਹੈਲੋ ਭਾਈ, ਪ੍ਰੀਤ ਭਾਜੀ ਨਾਲ ਗੱਲ ਕਰਾਉਣਾ ਮੈਂ। ਲੈਵਲ ਵੀਰੇ ਪਾਣੀ
Thank you, love you.
ਠੀਕ ਆ, ਕਿਤੇ ਵੀ ਬੰਨ ਆਉਂਦਾ ਜੇ ਤੁਹਾਨੂੰ ਸਪੈਚ ਦਿੰਦੇ ਆ, ਉੱਥੇ ਸਲੋ ਕਰ ਲਓ ਹਮੇਸ਼ਾ, ਠੀਕ ਹੈ।
ਠੀਕ ਹੈ, ਠੀਕ ਹੈ।
ਅਰੇ।